ਅੱਜ ਜਿਹੜਾ ਹੈ ਸ਼ੇਸ਼ਨਾਗ ਬਾਰੇ ਗੱਲਬਾਤ ਕਰਦੇ ਆ, ਕਿਹਦਾ ਬਲੱਡ ਆ, ਕੀ ਗੱਲਬਾਤ ਆ, ਕਿੰਨਾ ਇਹਦਾ ਕੱਦ ਆ, ਸਾਰਾ ਤੁਹਾਨੂੰ ਜਾਣਕਾਰੀ ਦਵਾਉਂਦੇ ਆਪਾਂ, ਕਰਦੇ ਆ ਗੱਲ। ਸਤਿ ਸ਼੍ਰੀ ਅਕਾਲ ਜੀ।
ਸ੍ਰੀ ਅਕਾਲ ਜੀ।
ਹਾਂਜੀ, ਕੀ ਆਪਣਾ ਇਹਦੇ ਬਾਰੇ ਦੱਸੋ ਜੀ, ਕੀ ਬਲੱਡ ਹੈਗਾ, ਕਿੱਥੋਂ ਦਾ ਬੱਚਾ ਹੈਗਾ?
ਇਹ ਮਾਲਵਾੜੀ ਬਰਾਡਿਆ ਜੀ।
ਮਾਲਵਾੜੀ ਬਲੱਡ ਹੈ ਜੀ ਇਹਦਾ।
ਹਾਂਜੀ,
ਠੀਕ ਹੈ ਜੀ। ਤੇ ਆਪਣਾ ਫਾਰਮ ਕਿੱਥੇ ਹੈ ਜੀ?
ਜੱਜਲ ਵਾਲਾ ਪਿੰਡ ਰਾਮਾ ਰੋਡ ਤੇ।
ਰਾਮਾ ਰੋਡ ਤੇ ਜੱਜਲ ਪਿੰਡ ਜਿਹੜਾ ਹੈਗਾ ਉੱਥੋਂ ਦਾ ਇਹ ਬਾਈ ਘੋੜੇ ਰੱਖੇ ਹੋਏ ਨੇ ਬਾਈਆਂ ਨੇ, ਫਾਰਮ ਹੈਗਾ।
ਹਾਂ,
ਕਿੰਨੇ ਨਗ ਨੇ ਬਾਈ ਸਾਰੇ?
ਹੈਗੇ ਜੀ ਦਸ ਦਸ ਨਗ।
ਦਸ ਗਿਆਰਾਂ ਨਗ ਨੇ ਜੀ।
ਹੂੰ।
ਹੁਣ ਤੁਸੀਂ ਇੱਥੇ ਲਾ ਕੇ ਜਿਹੜੇ ਲਾਏ ਨੇ, ਸੇਲ ਵਾਸਤੇ ਲਾਏ ਜਾਂ ਸ਼ੌਂਕ ਵਾਸਤੇ?
ਨਾ, ਘੋੜੇ ਦਾ ਦਿਖਾਉਣ ਵਾਸਤੇ ਲਿਆਂਦੇ ਸੀ ਤੇ ਉਹ ਜੋੜੀ ਸੇਲ ਵਾਸਤੇ ਲਾਈ ਹੈ।
ਠੀਕ ਹੈ ਜੀ।
ਇੱਕ ਜੋੜੀ ਉਹ, ਹਾਂ, ਇੱਕ ਉਹ ਪਰਾਂ ਖੜੀ ਹੈ ਜੋੜੀ।
ਉਹ ਪਰਾਂ ਜਿਹੜੀ ਜੋੜੀ ਹੈ ਜੀ, ਇਹ ਦਿਖਾ ਦਈਏ ਤੁਹਾਨੂੰ ਸ਼ੇਸ਼ਨਾਗ ਬਾਰੇ। ਤੇ ਆ ਜਿਹੜਾ ਇਹਦਾ ਹੈਗਾ ਗਾ ਨਾ, ਪੂਰੀ ਡਿਟੇਲ ਦਿਖਾਉਂਦੇ ਆ, ਕੈਮਰਾਮੈਨ ਇਧਰ ਆਉਣਗੇ, ਮਾੜਾ ਦਿਖਾਉਣਗੇ।
ਹਾਂ,
ਤੇ ਜਿਹੜਾ ਹੈਗਾ ਬਈ ਕਿਹਦਾ ਬੱਚਾ ਹਨਾ, ਬਿਜਲੀ ਦਾ ਬੱਚਾ ਜੀ ਇਹ ਹੈ ਜੀ, ਸੂਰਜ ਦਾ ਬੱਚਾ ਹਨਾ ਜੀ ਇਹ।
ਇਹ ਸੂਰਜ ਦਾ, ਸੂਰਜ ਦਾ। ਹਾਂ, ਆਹ ਇਹਦਾ ਸਾਇੰਸ ਨਾਗ ਦਾ ਬੱਚਾ ਹੈ।
ਆਹ ਸ਼ੇਸ਼ਨਾਗ ਦਾ ਬੱਚਾ ਜੀ। ਤੇ ਜਿਹੜੀ ਪੂਰੀ ਜਾਣਕਾਰੀ ਤੁਹਾਨੂੰ ਦੱਸਣਗੇ, ਸਾਰਾ ਦੱਸਿਆ ਜਾਵੇ ਜੀ ਕਿੱਥੋਂ ਆਇਆ ਸੀ ਇਹ। ਤੁਸੀਂ ਬੱਚਾ ਕਿੱਥੋਂ ਲੈਤਾ ਸੀਗਾ ਜੀ?
ਇਹ ਪੱਕਾ ਕਲਾਂ ਤੋਂ।
ਪੱਕਾ ਕਲਾਂ ਤੋਂ ਲੈਤਾ ਸੀਗਾ ਜੀ।
ਹਾਂ, ਗੋਰੇ ਤੋਂ।
ਠੀਕ ਹੈ, ਗੋਰੇ ਤੋਂ ਲੈਤਾ, ਉਹਨਾਂ ਦਾ ਜਿਹੜਾ ਹੈਗਾ ਸੀ ਬਲੱਡ ਗਾਹਾਂ ਤੁਸੀਂ ਲੈਤਾ ਹੈਗਾ। ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਤੁਹਾਨੂੰ ਦਿਖਾਉਂਦੇ ਸ਼ੇਸ਼ਨਾਗ ਬਾਰੇ, ਬੜੀ ਬਹੁਤ ਵਧੀਆ ਰੱਖਿਆ ਹੋਇਆ ਸ਼ੌਂਕ ਨਾਲ। ਤੇ ਜਿਹੜੇ ਉਧਰ ਬੱਚੇ ਨੇ ਉਹ ਸੇਲ ਕਰਨ ਵਾਸਤੇ ਲੈ ਕੇ ਆਏ ਨੇ, ਇਹ ਤਾਂ ਬਾਈ ਜੀ ਸਪੈਸ਼ਲ ਜਿਹੜਾ ਦਿਖਾਉਣ ਵਾਸਤੇ ਆਏ ਨੇ ਹਨਾ। ਤੇ ਜਿਹੜੇ ਹੈਗੇ ਨੇ ਉਹ ਜਿਹੜੇ ਬੱਚੇ ਵੇਚਣ ਵਾਸਤੇ ਆਏ ਨੇ, ਉਹਨਾਂ ਦਾ ਕੀ ਰੇਟ ਰੂਟ ਕੱਢਿਆ ਜੀ ਬਾਬਾ ਜੀ?
ਉਹ ਘੋੜੀ ਗੱਭਣ ਹੈ ਪੰਜ ਮਹੀਨਿਆਂ ਦੀ, ਉਹਦਾ ਚਾ
ਪੰਜ ਮਹੀਨਿਆਂ ਦੀ ਗੱਭਣਾ ਤੇ ਇਹਦੀ ਉਮਰ ਕਿੰਨੀ ਆ ਆਪਣੇ ਸ਼ੇਸ਼ਨਾਗ ਦੀ? ਹੈ ਚਾਰ ਸਾਲ ਦਾ ਜਿਹੜਾ ਸ਼ੇਸ਼ਨਾਗ ਹੈ।
ਚਾਰ ਸਾਲ ਦਾ ਜੀ।
ਤੇ ਇਹਨਾਂ ਦੀ ਇਹਦੀ ਕੀ ਹੈ ਜੀ ਘੋੜੀ ਦੀ?
ਇਹ ਇਹਦੀ ਚਾਰ ਲੱਖ ਹੈ ਜੀ।
ਚਾਰ ਲੱਖ ਕੀਮਤ ਆ ਤੇ ਗੱਭਣਾ ਜੀ, ਪੰਜ ਮਹੀਨੇ ਦੀ ਗੱਭਣਾ ਜੀ।
ਪੰਜ ਮਹੀਨੇ ਗੱਭਣ ਨੁਗਰੇ ਤੋਂ।
ਤੇ ਆਹ ਬਸੇਰੀ ਹੈ ਕਿ ਬਸੇਰਾ?
ਬਸ਼ੇਰੀ ਇਹਦਾ ਦੋ ਲੱਖ ਰੇਟ ਹੈ।
ਇਹ ਦੋ ਲੱਖ ਰੁਪਏ ਦੀ ਬਸੇਰੀ ਹੈ ਜੀ। ਇਹ ਵੀ ਕਿਹਦੀ ਬੱਚੀ ਹੈ ਜੀ ਇਹ?
ਇਹ ਆਪਣਾ ਉਹ ਵੱਡੇ ਘੋੜੇ ਦਾ ਨਾਂ ਕੀ? ਭਾਗ ਸਰਾਏ, ਵੱਡੇ ਘੋੜੇ ਦੀ ਬੱਚੀ ਹੈ ਇਹ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਬਾਈਆਂ ਦਾ ਜੱਜਲ ਆਪਣੇ ਤਲਵੰਡੀ ਤੋਂ ਅੱਗੇ ਜੱਜਲ ਜਿਹੜਾ ਹੈਗਾ ਪਿੰਡ, ਉੱਥੇ ਸਟੱਡ ਫਾਰਮ ਹੈ ਹਨਾ ਜੀ।
ਹਾਂਜੀ ਹਾਂਜੀ, ਪਹਿਲਾ ਨੰਬਰ।
ਹਾਂਜੀ, ਤੇ ਪਹਿਲੇ ਨੰਬਰ ਤੇ ਘੋੜੇ ਦਸ ਗਿਆਰਾਂ ਘੋੜੇ ਆ ਬਾਈਆਂ ਕੋਲੇ, ਬੜੇ ਸ਼ੌਂਕ ਨਾਲ ਰੱਖੀ ਦੇ ਨੇ। ਜੇ ਕਿਸੇ ਨੇ ਗੱਲਬਾਤ ਕਰਨੀ ਤਾਂ ਆਪਾਂ ਨੰਬਰ ਦੇਵਾਂਗੇ ਬਾਈਆਂ ਦਾ, ਘੋੜੇ ਲਿਜਾ ਸਕਦੇ ਹੋ ਨਾ।
ਤਿੰਨ ਸਾਨੀ ਘੋੜੇ ਹੈਗੇ, ਇੱਕ ਕਾਲਾ, ਇੱਕ ਲੀਲਾ।
ਨੀਲਾ ਘੋੜਾ ਵੀ ਹੈਗਾ ਜੀ।
ਹਾਂਜੀ,
ਆਹ ਲਓ ਜੀ, ਨੀਲੇ ਘੋੜਾ ਦਿਖਾਇਓ ਮਾੜਾ ਜਿਹਾ ਮਿੱਤਰ ਜੀ।
ਤੇ
ਤੇ ਨੀਲਾ ਘੋੜਾ ਜਿਹੜਾ ਇਹਨਾਂ ਕੋਲ ਹੈਗਾ, ਇਹ ਵੀ ਆਪਾਂ ਕਿਤੇ ਚੱਲਾਂਗੇ ਪਿੰਡ ਇਹਨਾਂ ਦੇ ਫਾਰਮ ਦੇ ਵਿੱਚ ਤੇ ਇਹ ਵੀ ਦਿਖਾਵਾਂਗੇ ਹਨਾ।
ਹਾਂ
ਨੰਬਰ ਬਾਈਆਂ ਦਾ ਥੱਲੇ ਲਿਖਿਆ ਹੋਇਆ ਹਨਾ, ਗੁਰਵਿੰਦਰ ਗੋਰਾ, ਇਹ ਨੰਬਰ ਹੈਗਾ।
ਹਾਂਜੀ,
ਇਹ ਕਿਹੜੇ ਦਾ ਜੀ?
ਮੱਝੂ ਕੀ ਲੈਣ ਦਾ, ਕੀ ਲੈਣ ਦਾ।
ਮੱਜੂ ਮੱਜੂ ਕਲੈਂਡ ਦਾ। ਠੀਕ ਹੈ ਜੀ, ਆ ਲਿਖਿਆ ਪਿਆ ਜੀ।
ਹਾਂਜੀ,
ਠੀਕ ਹੈ ਜੀ। ਤੇ ਸਾਰਾ ਜਿਹੜਾ ਜਾਣਕਾਰੀ ਹੈ ਤੁਸੀਂ ਨੰਬਰ ਤੇ ਇਹਨਾਂ ਤੋਂ ਕਰਕੇ ਲੈ ਸਕਦੇ ਹੋ।
ਇੱਕ, ਹਾਂ, ਇੱਕ।
ਜਾਨਵਰ ਬਹੁਤ ਨੇ ਬਾਈਆਂ ਕੋਲੇ ਵਿਕਿਓ।